ਅੱਜ ਮੰਗਲਵਾਰ ਹੈ, ਸਾਲ ਦੋ ਹਜ਼ਾਰ ਚੌਵੀ ਦੇ ਜੁਲਾਈ ਮਹੀਨੇ ਦੀ ਤੀਹ ਤਾਰੀਖ। ਅੱਜ ਦੇ ਦਿਨ ਬਹੁਤ ਕੁਝ ਅਜਿਹਾ ਵਾਪਰਿਆ ਜਿਹੜਾ ਇਤਿਹਾਸ ਵਿੱਚ ਆਪਣੀ ਵੱਖਰੀ ਥਾਂ ਰੱਖਦਾ ਹੈ। ਆਓ ਜਾਣੀਏ Live Punjabi TV ਦੇ ਜ਼ਰੀਏ ਅੱਜ ਦਾ ਇਤਿਹਾਸ। ਜੀਂਦ ਰਾਜ ਉੱਤਰ ਪੱਛਮੀ ਭਾਰਤ ਦੇ ਪੰਜਾਬ ਖੇਤਰ ਵਿੱਚ ਸਥਿਤ ਇੱਕ ਪ੍ਰਸਿੱਧ ਰਿਆਸਤ ਸੀ। ਰਾਜਾ ਫਤਿਹ ਸਿੰਘ ਦੀ ਮੌਤ ਤੋਂ ਬਾਅਦ ਸੰਗਤ ਸਿੰਘ ਤੀਹ ਜੁਲਾਈ ਅਠਾਰਾਂ ਸੌ ਬਾਈ ਨੂੰ ਜੀਂਦ ਰਿਆਸਤ ਦਾ ਰਾਜਾ ਬਣਿਆ। ਜੀਂਦ ਰਾਜ ਦੀ ਸਥਾਪਨਾ ਸਿੱਧੂ ਕਬੀਲੇ ਦੇ ਜੱਟ ਸਿੱਖ ਸ਼ਾਸਕਾਂ ਦੁਆਰਾ ਕੀਤੀ ਗਈ ਸੀ। ਆਪਣੇ ਰਾਜ ਵਿੱਚ ਰਾਜਾ ਸੰਗਤ ਸਿੰਘ ਨੇ ਆਪਣੀ ਰਿਆਸਤ ਦਾ ਬਾਖੂਬੀ ਵਿਕਾਸ ਕੀਤਾ। ਡਾਕਟਰ ਮੁੱਤੂਲਕਸ਼ਮੀ ਰੈਡੀ ਇੱਕ ਭਾਰਤੀ ਸਮਾਜ ਸੁਧਾਰਕ ਤੇ ਪਦਮ ਭੂਸ਼ਣ ਪੁਰਸਕਾਰ ਪ੍ਰਾਪਤਕਰਤਾ ਸਨ। ਤੀਹ ਜੁਲਾਈ ਅਠਾਰਾਂ ਸੌ ਛਿਆਸੀ ਨੂੰ ਉਹਨਾਂ ਦਾ ਜਨਮ ਹੋਇਆ। ਉਹਨਾਂ ਨੇ ਸਮਾਜਿਕ ਦੁਰਵਿਵਹਾਰਾਂ ਨੂੰ ਦੂਰ ਕਰਕੇ ਨੈਤਿਕ ਮਾਪਦੰਡਾਂ ਵਿੱਚ ਬਰਾਬਰੀ ਲਈ ਔਰਤਾਂ ਵਾਸਤੇ ਕੰਮ ਕੀਤਾ। ਉਹ ਪੁਰਸ਼ਾਂ ਦੇ ਕਾਲਜ ਵਿੱਚ ਦਾਖਲਾ ਲੈਣ ਵਾਲੀ ਪਹਿਲੀ ਮਹਿਲਾ ਵਿਦਿਆਰਥੀ, ਪਹਿਲੀ ਮਹਿਲਾ ਹਾਊਸ ਸਰਜਨ, ਬ੍ਰਿਟਿਸ਼ ਭਾਰਤ ਵਿੱਚ ਪਹਿਲੀ ਮਹਿਲਾ ਵਿਧਾਇਕ, ਸਟੇਟ ਸੋਸ਼ਲ ਦੀ ਪਹਿਲੀ ਚੇਅਰਪਰਸਨ ਤੇ ਵਿਧਾਨ ਸਭਾ ਪ੍ਰੀਸ਼ਦ ਦੀ ਪਹਿਲੀ ਮਹਿਲਾ ਉਪ ਪ੍ਰਧਾਨ ਸਨ। ਗੋਵਿੰਦ ਚੰਦਰ ਪਾਂਡੇ ਵੀਹਵੀਂ ਸਦੀ ਦੇ ਇੱਕ ਪ੍ਰਸਿੱਧ ਚਿੰਤਕ, ਇਤਿਹਾਸਕਾਰ, ਸੰਸਕ੍ਰਿਤ ਸ਼ਾਸਤਰੀ ਅਤੇ ਸੁਹਜ ਵਿਗਿਆਨੀ ਸਨ। ਉਹਨਾਂ ਦਾ ਜਨਮ ਤੀਹ ਜੁਲਾਈ ਉੱਨੀ ਸੌ ਤੇਈ ਨੂੰ ਹੋਇਆ। ਉਹ ਹਿੰਦੀ, ਸੰਸਕ੍ਰਿਤ, ਹਿਬਰੂ ਤੇ ਲਾਤੀਨੀ ਵਰਗੀਆਂ ਭਾਸ਼ਾਵਾਂ ਵਿੱਚ ਨਿਪੁੰਨ ਸਨ। ਉਹਨਾਂ ਦੇ ਵਿਦਵਤਾ ਭਰਪੂਰ ਯੋਗਦਾਨ ਅਤੇ ਸਾਹਿਤਿਕ ਪ੍ਰਾਪਤੀਆਂ ਦਾ ਭਾਰਤੀ ਅਕਾਦਮਿਕਤਾ ਤੇ ਸਾਹਿਤ ਉੱਤੇ ਗਹਿਰਾ ਪ੍ਰਭਾਵ ਹੈ। ਉਹਨਾਂ ਨੂੰ ਪਦਮ ਸ਼੍ਰੀ ਤੋਂ ਇਲਾਵਾ ਸਰਸਵਤੀ ਸਨਮਾਨ, ਵਿਗਿਆਨ ਦਰਸ਼ਨ ਪੁਰਸਕਾਰ, ਭਾਰਤੀ ਗਿਆਨਪੀਠ ਦਾ ਮੂਰਤੀ ਦੇਵੀ ਪੁਰਸਕਾਰ ਆਦਿ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ। ਭਾਰਤ ਸੰਯੁਕਤ ਰਾਜ ਅਮਰੀਕਾ ਅਤੇ ਚੀਨ ਤੋਂ ਬਾਅਦ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਬਿਜਲੀ ਉਤਪਾਦਕ ਤੇ ਖਪਤਕਾਰ ਹੈ। ਤੀਹ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਦਿੱਲੀ ਵਿੱਚ ਪਾਵਰ ਗ੍ਰਿਡ ਫੇਲ ਹੋ ਗਿਆ ਸੀ। ਇਸ ਬਲੈਕਆਊਟ ਨੇ ਚਾਰ ਸੌ ਮਿਲੀਅਨ ਤੋਂ ਵੱਧ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੇ ਇਹ ਲਗਭਗ ਸਾਢੇ ਤੇਰਾਂ ਘੰਟੇ ਚੱਲਿਆ। ਉਸ ਸਮੇਂ ਦੌਰਾਨ ਇਹ ਉੱਤਰੀ ਭਾਰਤ ਵਿੱਚ ਜਨਵਰੀ ਦੋ ਹਜ਼ਾਰ ਇੱਕ ਦੇ ਬਲੈਕਆਊਟ ਨੂੰ ਮਾਤ ਦਿੰਦੇ ਹੋਏ ਪ੍ਰਭਾਵਿਤ ਲੋਕਾਂ ਦੀ ਗਿਣਤੀ ਦੇ ਹਿਸਾਬ ਨਾਲ ਇਤਿਹਾਸ ਵਿੱਚ ਸਭ ਤੋਂ ਵੱਡਾ ਬਿਜਲੀ ਕੱਟ ਸੀ। ਸੋਨੂ ਸੂਦ ਇੱਕ ਭਾਰਤੀ ਫਿਲਮ ਅਭਿਨੇਤਾ, ਮਾਡਲ ਤੇ ਨਿਰਮਾਤਾ ਹਨ।
ਉਹਨਾਂ ਦਾ ਜਨਮ ਤੀਹ ਜੁਲਾਈ ਉੱਨੀ ਸੌ ਤਿਹੱਤਰ ਨੂੰ ਮੋਗਾ, ਪੰਜਾਬ ਵਿੱਚ ਹੋਇਆ। ਉਹਨਾਂ ਨੇ ਪੰਜਾਬੀ, ਹਿੰਦੀ, ਤੇਲਗੂ, ਤਮਿਲ ਤੇ ਕੰਨੜ ਫਿਲਮਾਂ ਵਿੱਚ ਕੰਮ ਕੀਤਾ ਹੈ। ਉਹਨਾਂ ਨੇ ਬੈਸਟ ਐਕਟਰ ਅਵਾਰਡਸ ਦੇ ਨਾਲ-ਨਾਲ ਨੈਗੇਟਿਵ ਭੂਮਿਕਾ ਲਈ ਵੀ ਅਵਾਰਡਸ ਜਿੱਤੇ ਹਨ। ਉਹਨਾਂ ਨੇ ਬਹੁਤ ਸਾਰੇ ਕਮਰਸ਼ੀਅਲਸ ਵਿੱਚ ਵੀ ਕੰਮ ਕੀਤਾ ਹੈ। ਸੋਨੂ ਸੂਦ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨਾਲ ਵੀ ਜੁੜੇ ਹੋਏ ਹਨ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਸ਼ੁਭ ਹੋਵੇ। ਦੇਖਦੇ ਰਹੋ Live Punjabi TV.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.